ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਲੁਧਿਆਣੇ। ਲੁਧਿਆਣੇ ਦਾ ਜਿਹੜਾ ਤੁਹਾਨੂੰ ਆਪਾਂ ਮੇਲਾ ਦਿਖਾਵਾਂਗੇ ਨਾ, ਤੇ ਆਪਾਂ ਨੇ ਜਿਹੜੀ ਉਹ ਸਾਹਮਣੇ ਕਾਊਂਟਰ ਬਣਿਆ ਹੋਇਆ, ਉੱਥੋਂ ਟਿਕਟ ਖਰੀਦ ਲਈ। ਤੇ ਇਹ ਟਿਕਟ ਜਿਹੜੀ ਇੱਕ ਜਣੇ ਦੀ ਟਿਕਟ ਆ 50 ਰੁਪਏ ਦੀ ਆ ਨਾ। ਤੇ ਜਿਹੜਾ ਇਹ ਮੇਲਾ ਲਗਵਾਇਆ ਗਿਆ, ਭੋਲਾ ਸ਼ੰਕਰ ਐਂਡ ਕੰਪਨੀ ਦੁਆਰਾ ਲਗਾਇਆ ਗਿਆ ਨਾ। ਤੇ ਆਪਾਂ ਤੁਹਾਨੂੰ ਜਿਹੜਾ ਅੱਜ ਸਾਰਾ ਮੇਲਾ ਦਿਖਾਵਾਂਗੇ ਲੁਧਿਆਣੇ ਦਾ। ਬਣੇ ਰਹੋ ਆਪਣੀ ਵੀਡੀਓ ਦੇ ਵਿੱਚ ਐਂਡ ਤੱਕ। ਤੁਹਾਨੂੰ ਅੱਜ ਸਾਰਾ ਜਿਹੜਾ ਲੁਧਿਆਣੇ ਦਾ ਮੇਲਾ ਲੱਗਿਆ ਹੋਇਆ ਨਾ, ਇੱਥੇ ਨਾਇਗਰਾ ਫਾਲ ਹਨਾ, ਤੇ ਐਵੇਂ ਦੀਆਂ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ, ਉਹ ਤੁਹਾਨੂੰ ਸਾਰੀਆਂ ਆਪਾਂ ਵੀਡੀਓ ਦੇ ਵਿੱਚ ਦਿਖਾਵਾਂਗੇ। ਚਲੋ ਆਜੋ, ਚੱਲਦੇ ਹਾਂ ਆਪਾਂ ਹੁਣ ਐਂਟਰੀ ਗੇਟ ਤੇ, ਕਰਦੇ ਹਾਂ ਐਂਟਰੀ। ਤੇ ਹੁਣ ਆਪਾਂ ਜਿਹੜਾ ਐਂਟਰੀ ਗੇਟ ਦੀ ਵੱਲ ਜਾ ਰਹੇ ਹਾਂ ਨਾ, ਤੇ ਇੱਥੋਂ ਐਵੇਂ ਦੀਆਂ ਪੌੜੀਆਂ ਚੜ੍ਹ ਕੇ ਉਹ ਸਾਹਮਣੇ ਜਿਹੜਾ ਐਂਟਰੀ ਹੋਊਗੀ। ਚਲੋ ਲੈ ਕੇ ਚੱਲਦੇ ਹਾਂ ਆਪਾਂ ਤੁਹਾਨੂੰ। ਤੇ ਆਹ ਬਾਈ ਨੂੰ ਜਿਹੜੀਆਂ ਟਿਕਟਾਂ ਦੇਣੀਆਂ ਹੋਣਗੀਆਂ ਹਨਾ। ਆ ਲੈ ਬਾਈ ਟਿਕਟ, ਤਿੰਨ ਬੰਦੇ ਆ।
ਹਾਂ ਬਾਈ।
ਠੀਕ ਆ, ਤੇ ਆਪਾਂ ਨੇ ਜਿਹੜੀ ਟਿਕਟ ਬਾਈ ਨੂੰ ਦੇਤੀ ਹੈ ਨਾ, ਇੱਥੋਂ ਆਪਾਂ ਐਂਟਰੀ ਕਰਨ ਜਾ ਰਹੇ ਹਾਂ। ਤੇ ਇੱਥੇ ਯਾਰ ਕਾਫੀ ਜਿਹੜੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਨਾ ਮੇਲੇ ਦੇ ਵਿੱਚ ਦਿਖਾਉਣ ਦੇ ਲਈ, ਤੁਹਾਨੂੰ ਉਹ ਆਪਾਂ ਸਾਰੀਆਂ ਚੀਜ਼ਾਂ ਦਿਖਾਵਾਂਗੇ ਹਨਾ। ਤੇ ਬਹੁਤ ਸੋਹਣਾ ਕਹਿੰਦੇ ਬਣਾਇਆ ਹੋਇਆ ਇਹਨਾਂ ਦਾ ਹਨਾ, ਭੋਲਾ ਸ਼ੰਕਰ ਐਂਡ ਕੰਪਨੀ ਦੁਆਰਾ ਜਿਹੜਾ ਇਹ ਮੇਲਾ ਆਯੋਜਿਤ ਕੀਤਾ ਗਿਆ, ਮੰਨੋ ਕਿ ਉਹਨਾਂ ਦੁਆਰਾ ਇਹ ਮੇਲਾ ਲਗਾਇਆ ਗਿਆ ਨਾ। ਤੇ ਆਹ ਸਾਰਾ ਐਵੇਂ ਦਾ ਰਸਤਾ ਬਣਿਆ ਹੋਇਆ ਅੰਦਰ ਜਾਣ ਦੇ ਲਈ। ਆਪਾਂ ਗੇਟ ਤੋਂ ਐਂਟਰੀ ਕਰ ਚੁੱਕੇ ਹਾਂ ਤੇ ਟਿਕਟ ਬਾਈ ਨੂੰ ਦੇ ਦਿੱਤੀ ਹਨਾ। ਤੇ ਹੁਣ ਆਪਾਂ ਜਿਹੜਾ ਅੰਦਰੋਂ ਤੁਹਾਨੂੰ ਸਾਰਾ ਮੇਲਾ ਘੁਮਾਵਾਂਗੇ ਹਨਾ। ਤੇ ਬਹੁਤ ਯਾਰ ਲੋਕ ਇੱਥੇ ਪਹੁੰਚੇ ਹੋਏ ਨੇ ਮੇਲਾ ਦੇਖਣ। ਐਂਟਰੀ ਗੇਟ ਤੇ ਇਕੱਠ ਤੁਸੀਂ ਦੇਖ ਰਹੇ ਹੋ ਹਨਾ। ਜਿਹੜਾ ਮੇਲਾ 3 ਅਕਤੂਬਰ ਤੱਕ ਭਰਨਾ ਹਨਾ, ਤੇ 3 ਅਕਤੂਬਰ ਤੱਕ ਇੱਥੇ ਜਾਣੀ ਕਿ ਰੌਣਕਾਂ ਲੱਗੀਆਂ ਰਹਿਣਗੀਆਂ। ਕੋਈ ਵੀ ਵੀਰ ਭਾਈ ਇਹ ਮੇਲਾ ਦੇਖਣਾ ਚਾਹੁੰਦਾ ਤਾਂ 3 ਅਕਤੂਬਰ ਤੱਕ ਇੱਥੇ ਪਹੁੰਚ ਸਕਦਾ ਨਾ। ਤੇ ਆਪਾਂ ਮੇਲੇ ਦੇ ਅੰਦਰ ਐਂਟਰੀ ਕਰ ਚੁੱਕੇ ਹਾਂ ਤੇ ਸਾਹਮਣੇ ਤੁਹਾਨੂੰ ਝੂਲੇ ਹਨਾ, ਝੂਲਾ ਤੇ ਚੰਡੋਲ ਚੱਲਦੀ ਦਿਖੀ ਹੋਣੀ ਆ ਨਾ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਝੂਲਾ ਤੇ ਚੰਡੋਲ ਚੱਲ ਰਹੀ ਆ। ਤੇ ਪਹਿਲਾਂ ਆਪਾਂ ਤੁਹਾਨੂੰ ਇਧਰੋਂ ਬਾਜ਼ਾਰ ਘੁਮਾਉਂਦੇ ਆ ਪੂਰਾ ਹਨਾ। ਐਵੇਂ ਦੇ ਸਾਰੇ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ, ਬੱਚੇ ਖਿਡੌਣੇ ਖਰੀਦ ਰਹੇ ਨੇ ਨਾ। ਤੇ ਐਵੇਂ ਦੀਆਂ ਜਿਹੜੀਆਂ ਬਹੁਤ ਦੁਕਾਨਾਂ ਬਣੀਆਂ ਹੋਈਆਂ ਨੇ ਉਰੇ ਹਨਾ। ਤੇ ਇੱਧਰ ਸਾਰਾ ਲੇਡੀ ਸੈਕਸ਼ਨ, ਤੇ ਇੱਥੇ ਜਿਹੜਾ ਲਿਪਸਟਿਕ ਵਗੈਰਾ ਸਾਰਾ ਸਮਾਨ ਮਿਲ ਜਾਂਦਾ ਉਰੇ ਹਨਾ। ਤੇ ਆਮ ਮੇਲਿਆਂ ਦੀ ਤਰ੍ਹਾਂ ਯਾਰ ਉਰੇ ਵੀ ਦੁਕਾਨਾਂ ਉਵੇਂ ਦੀਆਂ ਬਣੀਆਂ ਹੋਈਆਂ ਨੇ ਨਾ। ਇੱਥੇ ਜਿਵੇਂ ਆ ਤੁਸੀਂ ਆਰਟੀਫੀਸ਼ੀਅਲ ਜਵੈਲਰੀ ਦੇਖ ਰਹੇ ਹੋ ਔਰਤਾਂ ਦੇ ਲਈ ਹਨਾ, ਐਵੇਂ ਦੀਆਂ ਹੀ ਦੁਕਾਨਾਂ ਨੇ ਜਿਵੇਂ ਆਪਣੇ ਆਮ ਮੇਲਿਆਂ ਦੇ ਵਿੱਚ ਹੁੰਦੀਆਂ ਨੇ। ਤੇ ਇੱਧਰ ਤੁਸੀਂ ਦੇਖ ਰਹੇ ਹੋ ਨਾ, ਘੜੀਆਂ ਐਨਕਾਂ ਦੀ ਦੁਕਾਨ ਬਣੀ ਹੋਈ ਆ। ਤੇ ਇੱਥੋਂ ਤੁਹਾਨੂੰ ਪਰਸ, ਘੜੀਆਂ, ਐਨਕਾਂ ਐਵੇਂ ਦੀਆਂ ਮਿਲ ਜਾਣਗੀਆਂ, ਲੇਡੀਜ਼ ਘੜੀਆਂ, ਜੈਂਟਸ ਘੜੀਆਂ, ਸਾਰਾ ਸਮਾਨ ਇੱਥੋਂ ਮਿਲ ਜੂਗਾ ਹਨਾ। ਤੇ ਇੱਥੇ ਜਿਹੜੇ ਆਪਣੇ ਮੇਲੇ ਹੁੰਦੇ ਨੇ ਹਨਾ, ਆਮ ਆਪਣੇ ਪਿੰਡਾਂ ਵਾਲੇ ਮੇਲੇ, ਉਦੋਂ ਥੋੜਾ ਜਿਹਾ ਇਕੱਠ ਜ਼ਿਆਦਾ ਤੇ ਵੱਡਾ ਉਦੋਂ ਥੋੜਾ ਹਨਾ। ਤੇ ਇੱਧਰ ਤੁਸੀਂ ਸੇਲਾਂ ਦੇਖ ਰਹੇ ਹੋ, 20-20 ਰੁਪਏ, 30-30 ਰੁਪਏ ਸੇਲਾਂ ਉਰੇ ਲੱਗੀਆਂ ਹੋਈਆਂ ਨੇ। ਤੇ ਇੱਥੇ ਆਈਸਕ੍ਰੀਮ ਦੀ ਦੁਕਾਨ ਤੁਸੀਂ ਦੇਖ ਰਹੇ ਹੋ ਨਾ।
ਤੇ ਇੱਧਰ ਦੁਕਾਨਾਂ ਦੇ ਉੱਤੇ ਬਹੁਤ ਲੋਕ ਜਿਹੜੇ ਖਰੀਦਦਾਰੀ ਕਰ ਰਹੇ ਨੇ। ਤੇ ਇੱਥੋਂ ਬਾਈ ਜੀ ਗੇਮਾਂ ਸਟਾਰਟ ਹੋ ਚੁੱਕੀਆਂ ਨੇ ਹਨਾ। ਤੇ ਆਹ ਤੁਸੀਂ ਗੇਮ ਦੇਖ ਰਹੇ ਹੋ।
मिल सकती है या फिर पीने के लिए हेलमेट मिल सकता है, कुछ भी मिल सकता है। हाँ जी, किसी भी गिलास में छह बॉलें आपके पास है, 50 की गेम है। जैसे मर्जी पाओ सर, जैसे पा दो तो।
ਤੇ ਆਹ ਛੋਟੀ ਬੱਚੀ ਜਿਹੜੀ ਗੇਮ ਖੇਡ ਰਹੀ ਆ ਨਾ, ਤੁਹਾਨੂੰ ਦਿਖਾਉਂਦੇ ਆ। ਇਹ ਥੋੜੀ ਡਿਫਰੈਂਟ ਤਰ੍ਹਾਂ ਦੀ ਗੇਮ ਆ, ਅਲੱਗ ਜੀ ਗੇਮ ਆ ਨਾ। ਤੇ ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਵਾਉਂਦੇ ਆ ਤੁਹਾਡੀ।
छह बॉल है, दो पानी है। निकल गई, एक, दो, तीन, चार,
ਆਈਏ।
50 की छह बॉलें मिलेंगी आपको, दो बॉलें गिलास में पानी है। और भाई टिकट ਦਿਓ ਇੱਕ, ਨਾਲ 50 ਰੁਪਏ ਸਰ ਨੂੰ ਦਿਓ, 50 ਦੇ ਦਿਓ ਸਰ ਨੂੰ।
ਤੇ ਬਾਈ, ਕਿਵੇਂ ਆ ਇਹ ਗੇਮ? ਜਿਹੜੀਆਂ ਬਾਲਾਂ ਕਿਵੇਂ?
ਸਰ, 50 ਦੀਆਂ ਦੋ ਬੋਲਾਂ 'ਚ ਪਾਣੀਆਂ ਤੁਸੀਂ।
ਅੱਛਾ ਅੱਛਾ, 50 ਰੁਪਏ ਦੇ ਵਿੱਚੋਂ ਕਿੰਨੀਆਂ ਮਿਲਣਗੀਆਂ ਉਹ ਬਾਲਾਂ?
ਛੇ ਬੋਲਾਂ ਮਿਲਣਗੀਆਂ ਤੁਹਾਨੂੰ।
ਅੱਛਾ, ਉਹ ਚੋਂ ਦੋ ਪਾਉਣੀਆਂ ਨੇ, ਹੈਂ?
ਆਹੋ, ਦੋ ਟਿਕਟਾਂ ਦੇ ਦਿਓ ਖੇਪ।
ਫਿਰ ਉਹਦੇ 'ਚ ਇਨਾਮ?
ਇਨਾਮ ਸਰ ਸਭ ਕੁਝ ਹੈ। ਕੋਕ ਮਿਲ ਸਕਦਾ ਆ, ਟੈਡੀ ਮਿਲ ਸਕਦਾ, ਕੁਝ ਵੀ ਮਿਲ ਸਕਦਾ।
ਅੱਛਾ, ਇਹਨਾਂ ਜਿਹੜੀਆਂ ਚੀਜ਼ਾਂ ਪਈਆਂ ਨੇ ਉਹ ਤੁਸੀਂ ਕੋਈ ਵੀ ਦੇ ਸਕਦੇ ਹੋ ਨਾ। ਤੇ ਇੱਥੋਂ ਜਿਹੜਾ ਯਾਰ 50 ਰੁਪਏ ਇਹਨਾਂ ਦੀ ਐਂਟਰੀ ਆ ਹਨਾ, ਤੇ 6 ਬਾਲਾਂ ਮਿਲਣਗੀਆਂ। ਤੇ ਇੱਕ ਉਹ ਜਿਹੜੇ ਸਾਹਮਣੇ ਗਲਾਸ ਪਏ ਨੇ ਉਹਨਾਂ 'ਚ ਤੁਸੀਂ ਦੋ ਬਾਲਾਂ ਪਾਉਣੀਆਂ ਤੇ ਉਹ ਸਾਹਮਣੇ ਜਿਹੜੇ ਇਨਾਮ ਪਏ ਨੇ ਉਹਨਾਂ ਦੇ ਵਿੱਚੋਂ ਜਿਹੜਾ ਤੁਹਾਨੂੰ ਕੋਈ ਵੀ ਇਨਾਮ ਮਿਲ ਸਕਦਾ।
ਟਿਕਟ ਦਿਓ ਨਾ।
ਤੇ ਐਵੇਂ ਦੀਆਂ ਜਿਹੜੀਆਂ ਇੱਥੇ ਯਾਰ ਬਹੁਤ ਗੇਮਾਂ ਬਣੀਆਂ ਹੋਈਆਂ ਨੇ ਨਾ। ਤੇ ਇੱਧਰ ਜਿਹੜੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਡੰਡੇ ਜੇ ਹਨਾ, ਤੇ ਇਹ ਸਾਹਮਣੇ ਜਿਹੜੇ ਉਹ ਗੋਲੇ ਨੇ ਉਹਨਾਂ ਦੇ ਵਿੱਚ ਸੁੱਟਣੇ ਨੇ ਹਨਾ। ਤੇ ਅੱਗੇ ਜਿਹੜਾ ਤੀਰ ਕਮਾਨ ਆ ਨਾ, ਤੀਰ ਦੇ ਨਾਲ ਜਿਹੜਾ ਨਿਸ਼ਾਨਾ ਲਾਉਣਾ। ਤੇ ਆਹ ਜਿਹੜੀ ਸਾਹਮਣੇ ਤੁਸੀਂ ਗੇਮ ਦੇਖ ਰਹੇ ਹੋ ਇਹ ਵੀ 50 ਰੁਪਏ ਦੇ ਵਿੱਚ ਆ ਨਾ। ਤੇ ਇਹਦੇ ਵਿੱਚੋਂ ਜੇ ਤੁਸੀਂ ਨੇ ਚਾਰ ਵਿੱਚ ਪਾਤੇ ਤਾਂ ਇੱਥੇ ਵੀ ਜਿਹੜਾ ਪ੍ਰਾਈਜ਼ ਮਿਲੂ। ਤੇ ਅੰਕਲ ਜੀ ਨੇ ਦੋ ਪਾਤੇ ਪਹਿਲੇ ਦੋ, ਤੀਜਾ ਮਿਸ ਹੋ ਗਿਆ। ਅੰਕਲ ਜੀ ਨੇ ਨਿਸ਼ਾਨੇ ਬੜੇ ਘੈਂਟ ਲਾਏ ਨੇ, ਸਾਰੇ ਪਾਤੇ। ਤੇ ਅੰਕਲ ਜੀ ਜਿਹੜਾ ਇਨਾਮ ਜਿੱਤ ਚੁੱਕੇ ਨੇ। ਤੇ ਅੰਕਲ ਜੀ ਨੂੰ ਆਹ ਜਿਹੜਾ ਦਿਲ ਇਨਾਮ ਦੇ ਵਿੱਚ ਮਿਲਿਆ ਨਾ।
ਨਹੀਂ, ਇਹ ਕਿਹੜਾ ਮਰਜ਼ੀ ਲੈ ਸਕਦਾ।
ਸਰ, ਬਹੁਤ ਵਧੀਆ।
50 ਰੁਪਏ ਗੇਮ ਆ, 50, 50, 50। ਤੇ ਇੱਧਰ ਜਿਹੜੀ ਆ ਤੁਸੀਂ ਤੀਰ ਕਮਾਨ ਵਾਲੀ ਗੇਮ ਦੇਖ ਰਹੇ ਹੋ ਵੀ 50 ਰੁਪਏ ਦੇ ਵਿੱਚ ਆ ਨਾ। ਤੇ ਉਹ ਸਾਹਮਣੇ ਜਿਹੜਾ ਤੁਸੀਂ ਨਿਸ਼ਾਨਾ ਲਾਉਣਾ ਨਾ, 50 ਦੇ ਵਿੱਚ ਕਿੰਨੇ ਨਿਸ਼ਾਨੇ ਨੇ ਬਾਈ?
50 ਦੇ ਵਿੱਚ ਪੰਜ ਨਿਸ਼ਾਨੇ ਤੁਹਾਨੂੰ ਮਿਲੂਗੇ। ਪੰਜ ਚੋਂ ਤੁਸੀਂ ਤਿੰਨ 10 ਨੰਬਰ 'ਚ ਜੇ ਲਾਤੇ, ਤੁਸੀਂ ਜਿਹੜਾ ਮਰਜ਼ੀ ਇਨਾਮ ਲੈ ਜਾਓ।
ਅੱਛਾ, ਉਹ ਜਿਹੜੇ ਸਾਹਮਣੇ ਇਨਾਮ ਪਏ ਨੇ ਉਹਨਾਂ ਚੋਂ ਤੁਸੀਂ ਕੋਈ ਵੀ ਇਨਾਮ ਜਿਹੜਾ ਜਿੱਤ ਸਕਦੇ ਹੋ। ਜੇ ਆਹ ਸਾਹਮਣੇ ਜਿਹੜੇ ਪੰਜ ਤੀਰ ਪਏ ਨੇ ਨਾ, ਇਹਨਾਂ ਚੋਂ 10 ਦੇ ਵਿੱਚ ਲਾਉਣੇ ਨੇ, ਤਿੰਨ ਨਿਸ਼ਾਨੇ ਲਾਉਣੇ ਨੇ ਹਨਾ। ਤੇ ਯਾਰ ਅਲੱਗ ਤਰ੍ਹਾਂ ਦੀਆਂ ਜਿਹੜੀਆਂ ਉਰੇ ਗੇਮਾਂ ਬਣੀਆਂ ਹੋਈਆਂ ਨੇ ਹਨਾ।
ਤੇ ਇੱਧਰ ਸਾਹਮਣੇ ਤੁਸੀਂ ਦੇਖ ਰਹੇ ਹੋ ਆਈਸਕ੍ਰੀਮ ਵਾਲਾ ਹਨਾ।
ਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਬਾਈ ਆਈਸਕ੍ਰੀਮ ਲੈਣ ਦੇ ਲਈ ਆਈਸਕ੍ਰੀਮ ਵਾਲੇ ਕੋਲ ਪਹੁੰਚਿਆ ਤੇ ਉਹ ਆਪਣੇ ਕਰਤੱਵ ਜਿਹੜੇ ਦਿਖਾ ਰਿਹਾ ਨਾ, ਤੇ ਉਹਨੂੰ ਆਈਸਕ੍ਰੀਮ ਫੜਨ ਨਹੀਂ ਦੇ ਰਿਹਾ। ਤੇ ਬਾਈ ਜਿਹੜਾ ਪੂਰੀ ਕੋਸ਼ਿਸ਼ ਕਰ ਰਿਹਾ, ਜੱਦੋ ਜਹਿਦ 'ਚ ਲੱਗਿਆ ਹੋਇਆ ਨਾ। ਤੇ ਇੱਕ ਵਾਰ ਤਾਂ ਬਾਈ ਅੱਕ ਕੇ ਇੱਧਰ ਵਾਪਸ ਆ ਗਿਆ ਸੀ ਨਾ, ਫਿਰ ਬਾਈ ਨੇ ਜਿਹੜਾ ਆਈਸਕ੍ਰੀਮ ਵਾਲੇ ਨੇ ਉਹਨੂੰ ਬੁਲਾ ਲਿਆ ਤੇ ਫਿਰ ਜਿਹੜਾ ਉਹਨੂੰ ਪੂਰਾ ਆਪਣਾ ਕਰਤੱਵ ਦਿਖਾ ਰਿਹਾ ਨਾ, ਤੇ ਬਾਈ ਨਾਲ ਹੱਥ ਵੀ ਮਿਲਾ ਰਿਹਾ। ਤੇ ਬਾਈ ਥੋੜ੍ਹਾ ਗੁੱਸੇ ਹੋ ਗਿਆ ਸੀ ਨਾ ਤੇ ਵਾਪਸ ਆ ਗਿਆ ਸੀ ਤੋਂ ਬਿਨਾਂ ਆਈਸਕ੍ਰੀਮ ਲਏ। ਤੇ ਬਿਲਕੁਲ ਯਾਰ ਬਾਈ ਹੁਣ ਥੱਕ ਚੁੱਕਿਆ ਨਾ। ਤੇ ਬਹੁਤ ਸੋਹਣੀ ਜਿਹੜੀ ਗੇਮ ਲੱਗ ਰਹੀ ਹੈ ਇਹ। ਤੇ ਲਾਸਟ ਤੱਕ ਜਿਹੜਾ ਬਾਈ ਨੂੰ ਹਨਾ ਬੰਦਾ ਆਈਸਕ੍ਰੀਮ ਵਾਲਾ ਲਾਸਟ ਤੱਕ ਜਿਹੜਾ ਉਹਨੂੰ ਤੰਗ ਕਰ ਰਿਹਾ। ਤੇ ਬਾਈ ਨੂੰ ਜਿਹੜਾ ਖਾਲੀ ਕੱਪ ਮਿਲਿਆ ਸੀ, ਬਾਈ ਨੇ ਉਹਦੇ ਉੱਤੇ ਹੀ ਦੰਦੀ ਵੱਢ ਲਈ ਹੈ ਨਾ। ਤੇ ਲਾਸਟ ਤੱਕ ਬਾਈ ਨੂੰ ਪੂਰਾ ਖਿਝਾ ਰਿਹਾ ਬੰਦਾ। ਤੇ ਫਾਈਨਲੀ ਜਿਹੜੀ ਲਾਸਟ ਦੇ ਵਿੱਚ ਆਈਸਕ੍ਰੀਮ ਮਿਲ ਗਈ ਤੇ ਬਾਈ ਬਹੁਤ ਖੁਸ਼ ਆ।
ਤੇ ਇਧਰਲੇ ਪਾਸੇ ਤੁਸੀਂ ਕਾਰ ਵੀ ਚਲਾ ਸਕਦੇ ਹੋ ਨਾ। ਆਹ ਦੇਖੋ ਸਾਹਮਣੇ ਇੱਧਰ ਜਿਹੜੀਆਂ ਬੱਚੇ ਕਾਰ ਚਲਾ ਕੇ ਇੰਜੋਏ ਕਰ ਰਹੇ ਨੇ। ਆਹ ਦੇਖੋ ਕਿੰਨਾ ਛੋਟਾ ਜਿਹਾ ਬੱਚਾ ਜਿਹੜਾ ਕਾਰ ਚਲਾ ਰਿਹਾ ਨਾ। ਤੇ ਘੁੰਮਣ ਦੇ ਲਈ ਯਾਰ ਬਹੁਤ ਵਧੀਆ ਬਣਿਆ ਹੋਇਆ ਨਾ। ਤੇ ਇੱਧਰ ਬੱਚਿਆਂ ਦੇ ਲਈ ਫੇਰ ਝੂਲੇ ਆ ਗਏ ਨਾ। ਆਹ ਤੁਸੀਂ ਦੇਖ ਰਹੇ ਹੋ ਨਾ ਬੱਚਿਆਂ ਦੇ ਲਈ ਜਿਹੜੇ ਝੂਲੇ ਬਣੇ ਹੋਏ ਨੇ ਇੱਥੇ, ਜਿਹੜੇ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਝੂਲੇ ਬਣੇ ਹੋਏ ਨੇ ਨਾ, ਤੇ ਬਹੁਤ ਵੱਡਾ ਮੇਲਾ ਭਰਿਆ ਹੋਇਆ। ਆਹ ਦੇਖੋ ਇੱਧਰ ਜਿਹੜੀ ਟ੍ਰੇਨ ਚੱਲ ਰਹੀ ਆ ਨਾ, ਤੇ ਇਹਦੇ ਵਿੱਚ ਵੀ ਜਿਹੜੇ ਆਪਣੇ ਬੱਚਿਆਂ ਦੇ ਨਾਲ ਹਨਾ ਮਾਤਾ ਪਿਤਾ ਨਜ਼ਾਰੇ ਲੈ ਰਹੇ ਨੇ। ਆਹ ਦੇਖੋ ਸਾਹਮਣੇ, ਤੇ ਆਹ ਦੇਖੋ ਜੀ ਸਾਹਮਣੇ ਆ ਕੇ ਜਿਹੜੀ ਟ੍ਰੇਨ ਰੁਕ ਚੁੱਕੀ ਆ ਨਾ, ਤੇ ਇਹਨਾਂ ਦੇ ਜਿਹੜੇ ਗੇੜੇ ਸੀ ਪੂਰੇ ਹੋ ਚੁੱਕੇ ਨੇ। ਹੁਣ ਸਾਰੇ ਲੋਕ ਜਿਹੜੇ ਇਹਦੇ ਵਿੱਚੋਂ ਬਾਹਰ ਉਤਰਨਗੇ ਹਨਾ। ਜਿਵੇਂ ਹਨਾ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਉਰੇ ਝੂਲੇ ਬਣੇ ਹੋਏ ਨੇ, ਤੁਹਾਨੂੰ ਆਪਾਂ ਸਾਰੇ ਜਿਹੜੇ ਝੂਲੇ ਦਿਖਾਵਾਂਗੇ ਹਨਾ। ਤੇ ਇੱਧਰ ਇਸ ਤਰ੍ਹਾਂ ਦਾ ਜਿਹੜਾ ਝੂਲਾ ਬਣਿਆ ਹੋਇਆ ਹਨਾ, ਤੇ ਆਪਣੇ ਇੱਧਰਲੇ ਸੱਜੇ ਪਾਸੇ ਨਾ ਬਿਲਕੁਲ ਅਲੱਗ ਤਰ੍ਹਾਂ ਦਾ ਝੂਲਾ ਬਣਿਆ ਹੋਇਆ, ਇਹ ਵੀ ਤੁਹਾਨੂੰ ਦਿਖਾਉਣੇ ਆ ਹਨਾ। ਤੇ ਇਹਦੀ ਟਿਕਟ ਆ ਜਿਹੜੀ 100 ਰੁਪਏ ਆ ਸਾਹਮਣੇ ਲਿਖੀ ਹੋਈ ਆ ਨਾ। ਆ ਦੇਖੋ ਇੱਥੋਂ ਜਿਹੜੀ ਬੁਕਿੰਗ ਹੋ ਜਾਂਦੀ ਆ ਨਾ। ਤੇ ਇਹ ਚੱਲਣ ਦੇ ਲਈ ਬਿਲਕੁਲ ਤਿਆਰ ਆ ਹਨਾ। ਤੇ ਕਾਫੀ ਲੋਕ ਜਿਹੜੇ ਇਹਦੇ ਵਿੱਚ ਬੈਠ ਚੁੱਕੇ ਨੇ ਤੇ ਹੁਣ ਸਿਰਫ ਚਲਾਉਣ ਦੇ ਲਈ ਤਿਆਰ ਨੇ ਇਹ। ਤੇ ਤੁਹਾਨੂੰ ਆਪਾਂ ਜਿਹੜਾ ਇਹ ਚੱਲਦਾ ਦਿਖਾਵਾਂਗੇ ਹਨਾ। ਤੇ ਹਾਲੇ ਹੋਰ ਜਿਹੜੇ ਲੋਕ ਆ ਰਹੇ ਨੇ ਤੇ ਇਹਦੇ ਵਿੱਚ ਬੈਠ ਰਹੇ ਨੇ ਨਾ। ਹੁਣ ਜਿਹੜੇ ਹੋਰ ਲੋਕ ਇਹਦੇ ਵਿੱਚ ਬੈਠਣਗੇ ਤੇ ਉਹਨਾਂ ਨੂੰ ਝੂਟੇ ਦਿੱਤੇ ਜਾਣਗੇ। ਤੇ ਇੱਧਰ ਜਿਹੜਾ ਗਨ ਸ਼ਾਟ ਲੱਗੇ ਹੋਏ ਨੇ ਨਾ, ਤੇ ਇੱਥੇ ਸਾਹਮਣੇ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਉੱਤੇ ਡੱਬੀਆਂ ਰੱਖੀਆਂ ਗਈਆਂ ਨੇ ਨਾ, ਤੇ ਜਿਹੜੀ ਚੀਜ਼ ਤੇ ਵੀ ਤੁਸੀਂ ਨਿਸ਼ਾਨਾ ਲਾਓਗੇ ਉਹ ਤੁਹਾਡੀ ਹੋਊਗੀ। ਤੇ ਇੱਧਰ ਜਿਹੜੇ ਕਾਫੀ ਲੋਕ ਨਿਸ਼ਾਨਾ ਲਾ ਰਹੇ ਨੇ, ਤੁਹਾਨੂੰ ਦਿਖਾਉਂਦੇ ਆ ਆਪਣੇ ਵੀਡੀਓ ਦੇ ਵਿੱਚ ਹੈ ਨਾ।
ਕਿੰਨਾ ਪ੍ਰਾਈਸ ਆ ਬਾਈ ਇਹਦਾ?
100 के 8।
100 ਕੇ ਕਿਤਨੇ?
100 के 8 निशाने हैं, ਡੱਬੀ ਗਿਰਾਓਗੇ ਇਨਾਮ ਆਪ।
ਹਾਂ, ਨਾਮ ਆਪਣਾ। ਇੱਥੇ ਜਿਹੜਾ ਇਹਦਾ ਪ੍ਰਾਈਸ ਆ 100 ਰੁਪਿਆ ਨਾ, ਤੇ ਉਹ ਸਾਹਮਣੇ ਹਰੇਕ ਚੀਜ਼ ਦੇ ਉੱਤੇ ਜਿਹੜੀ ਡੱਬੀ ਰੱਖੀ ਹੋਈ ਆ ਨਾ, ਤੇ ਜੇਕਰ ਤੁਸੀਂ ਉਹ ਡੱਬੀ ਦੇ ਉੱਤੇ ਨਿਸ਼ਾਨਾ ਲਾਉਂਦੇ ਹੋ, ਜਿਹੜੀ ਵੀ ਚੀਜ਼ ਦੇ ਉੱਤੇ ਤੁਸੀਂ ਡੱਬੀ ਸਿੱਟੋਗੇ ਉਹ ਤੁਹਾਨੂੰ ਮਿਲ ਜਾਊਗਾ। ਸਾਰੀਆਂ ਜਿਹੜੀਆਂ ਆਹ ਸਮਾਨ ਉਰੇ ਪਿਆ ਨਾ, ਤੇ ਆਹ ਸਾਰੇ ਜਿਹੜੇ ਟਰਾਈ ਕਰ ਰਹੇ ਨੇ ਨਿਸ਼ਾਨਾ ਲਾਉਣ ਦੀ ਨਾ। ਤੇ ਇੱਧਰ ਐਵੇਂ ਦੇ ਸਾਰੇ ਝੂਲੇ ਬਣੇ ਹੋਏ ਨੇ ਆ। ਤੁਸੀਂ ਟ੍ਰੇਨ ਦੀ ਤਰ੍ਹਾਂ ਜਿਹੜਾ ਝੂਲਾ ਬਣਿਆ ਹੋਇਆ ਨਾ, ਇਹਦੇ ਉੱਤੇ ਵੀ ਤੁਸੀਂ ਜਿਹੜਾ ਝੂਟੇ ਲੈ ਸਕਦੇ ਹੋ। ਤੇ ਇੱਥੇ ਤੁਹਾਨੂੰ ਯਾਰ ਖਾਣ ਪੀਣ ਦੇ ਵੀ ਮਿਲ ਜੂ ਨਾ। ਇੱਥੋਂ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ, ਤੇ ਇੱਥੇ ਜਿਹੜਾ ਠੰਡੇ ਤੁਹਾਨੂੰ ਪਾਣੀ ਦੀਆਂ ਬੋਤਲਾਂ ਐਵੇਂ ਦਾ ਮਿਲ ਜਾਣਾ। ਇੱਥੋਂ ਤੁਹਾਨੂੰ ਜਿਹੜਾ ਗੰਨੇ ਦਾ ਰਸ ਮਿਲ ਜੂ ਨਾ, ਗੰਨੇ ਦਾ ਜੂਸ ਪੀਣ ਦੇ ਲਈ ਇੱਥੋਂ। ਤੇ ਐਵੇਂ ਦੀਆਂ ਜਿਹੜੀਆਂ ਅਲੱਗ-ਅਲੱਗ ਡਿਸ਼ਜ਼ ਵੀ ਤੁਹਾਨੂੰ ਮਿਲ ਜਾਣਗੀਆਂ ਨਾ। ਤੇ ਇੱਥੇ ਜਿਹੜੇ ਲਖਨਪੁਰ ਰਾਮ ਲੱਡੂ ਮਿਲ ਜਾਂਦੇ ਨੇ ਨਾ। ਤੇ ਆਹ ਸਾਰੀਆਂ ਜਿਹੜੀਆਂ ਚੀਜ਼ਾਂ ਤੁਹਾਨੂੰ ਖਾਣ ਦੇ ਲਈ ਉਰੋਂ ਮਿਲ ਜਾਣਗੀਆਂ। ਤੇ ਇੱਧਰ ਸਾਹਮਣੇ ਤੁਸੀਂ ਡਰਿੰਕ ਲੈ ਸਕਦੇ ਹੋ। ਤੇ ਬਹੁਤ ਯਾਰ ਉਹ ਭਰਿਆ ਹੋਇਆ ਮੇਲਾ ਨਾ, ਅਲੱਗ ਤਰ੍ਹਾਂ ਦਾ ਮੇਲਾ ਤੇ ਕਾਫੀ ਭਰਿਆ ਹੋਇਆ। ਤੇ ਆਹ ਤੁਸੀਂ ਦੇਖ ਰਹੇ ਹੋ ਨਾ, ਹੈਲੀਕਾਪਟਰ ਦੀ ਸ਼ੇਪ 'ਚ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਝੂਟੇ ਦੇ ਸਕਦੇ ਹੋ। ਤੇ ਇੱਧਰ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਹੋ ਜੰਪਿੰਗ ਪੈਡ ਜੀ ਬਣੀ ਹੋਈ ਆ ਨਾ, ਤੇ ਇੱਥੇ ਬੱਚੇ ਜਿਹੜੇ ਬਾਲਾਂ ਦੇ ਨਾਲ ਖੇਡ ਰਹੇ ਨੇ ਤੇ ਜੰਪ ਕਰ ਰਹੇ ਨੇ ਨਾ, ਤੇ ਘੈਂਟ ਲੱਗ। ਤੇ ਬਹੁਤ ਯਾਰ ਅਲੱਗ-ਅਲੱਗ ਤਰ੍ਹਾਂ ਦੀਆਂ ਬੱਚਿਆਂ ਦੇ ਖੇਡਣ ਲਈ ਗੇਮਾਂ ਨੇ। ਤੇ ਆਹ ਜਿਹੜੇ ਜੰਪ ਵਾਲੀ ਪੈਡ ਜੀ ਬਣੀ ਹੋਈ ਆ, ਇਹ ਤਾਂ ਕਾਫੀ ਬਣੀ ਹੋਈ ਨੇ। ਆਹ ਦੇਖੋ ਛੋਟੇ ਛੋਟੇ ਬੱਚੇ ਜਿਹੜੇ ਜੰਪ ਕਰ ਰਹੇ ਨੇ ਨਾ। ਤੇ ਇੱਧਰ ਵੀ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਨੇ ਨਾ। ਤੇ ਇੱਧਰ ਸਾਹਮਣੇ ਜਿਹੜਾ ਭੂਤ ਬੰਗਲਾ ਬਣਿਆ ਹੋਇਆ, ਜਾਣੀ ਕਿ ਹੰਟਡ ਹਾਊਸ। ਤੇ ਇੱਥੇ ਜਿਹੜੇ ਲੋਕ ਅੰਦਰ ਜਾ ਕੇ ਨਾ ਭੂਤਾਂ ਦੇ ਬੰਗਲੇ ਦੀ ਉੱਤੋਂ ਫੀਲਿੰਗ ਲੈਂਦੇ ਨੇ ਨਾ। ਤੇ ਆਹ ਦੇਖੋ ਜੀ, ਇੱਥੇ ਬਣਿਆ ਹੋਇਆ ਭੂਤ ਬੰਗਲਾ, ਹੰਟਡ ਹਾਊਸ। ਤੇ ਇੱਥੋਂ ਜਿਹੜੀ ਸਾਹਮਣੇ ਉਹ ਇੱਥੇ ਟਿਕਟ ਲੈਣੀ ਪੈਂਦੀ ਆ, ਤੇ ਫਿਰ ਤੁਸੀਂ ਜਿਹੜਾ ਭੂਤ ਬੰਗਲੇ ਦੇ ਅੰਦਰ ਜਾ ਸਕਦੇ ਹੋ। ਆਹ ਸਾਹਮਣੇ ਜਿਹੜਾ ਐਂਟਰੀ ਗੇਟ ਤੁਸੀਂ ਦੇਖ ਰਹੇ ਹੋ। ਤੇ ਇੱਧਰ ਬੱਚਿਆਂ ਦੇ ਲਈ ਜਿਹੜਾ ਮਿੱਕੀ ਮਾਊਸ ਬਣਿਆ ਹੋਇਆ ਨਾ।
ਤੇ ਸਾਹਮਣੇ ਜਿਹੜਾ ਤੁਸੀਂ ਮੰਦਿਰ ਦੇਖ ਰਹੇ ਹੋ, ਇਹ ਅਮਰਨਾਥ ਗੁਫਾ ਬਣਾਈ ਹੋਈ ਹੈ ਜੀ। ਤੇ ਜਦੋਂ ਇਹ ਮੇਲਾ ਹਰ ਸਾਲ ਲੱਗਦਾ ਤਾਂ ਇੱਥੇ ਜਿਹੜੀ ਅਮਰਨਾਥ ਗੁਫਾ ਦੇ ਦਰਸ਼ਨ ਵੀ ਕਰਵਾਏ ਜਾਂਦੇ ਨੇ। ਬਿਲਕੁਲ ਉਵੇਂ ਦਾ ਸਾਰਾ ਜਿਹੜਾ ਮੰਦਿਰ ਬਣਾਇਆ ਗਿਆ। ਤੇ ਆਪਾਂ ਤੁਹਾਨੂੰ ਜਿਹੜੇ ਦਰਸ਼ਨ ਕਰਵਾਵਾਂਗੇ ਅਮਰਨਾਥ ਗੁਫਾ ਦੇ। ਤੇ ਬਹੁਤ ਲੋਕ ਜਿਹੜੇ ਇੱਥੇ ਦਰਸ਼ਨ ਕਰਨ ਪਹੁੰਚਦੇ ਨੇ ਹਨਾ। ਤੇ ਆਹ ਸਾਰੇ ਲੋਕ ਜਿਹੜੇ ਖੜੇ ਨੇ, ਇਹ ਵੀ ਜਿਹੜੇ ਅਮਰਨਾਥ ਗੁਫਾ ਦੇ ਦਰਸ਼ਨ ਕਰਨਗੇ। ਸਾਹਮਣੇ ਜਿਹੜਾ ਐਂਟਰੀ ਗੇਟ ਆ, ਇੱਥੋਂ ਆਪਾਂ ਐਂਟਰੀ ਕਰਦੇ ਹਾਂ ਤੇ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਸਾਰਾ। ਤੇ ਆਹ ਸਾਹਮਣੇ ਜਿਹੜਾ ਜੋੜਾ ਘਰ ਬਣਿਆ ਹੋਇਆ ਹੈ ਨਾ, ਇੱਥੋਂ ਤੁਹਾਨੂੰ ਲਿਫਾਫਾ ਮਿਲ ਜੂਗਾ ਤੇ ਤੁਸੀਂ ਆਪਣੇ ਬੂਟ ਉਤਾਰ ਕੇ ਲਿਫਾਫੇ ਦੇ ਵਿੱਚ ਪਾ ਕੇ ਇਹਨਾਂ ਨੂੰ ਫੜਾ ਕੇ ਜਾ ਸਕਦੇ ਹੋ। ਤੇ ਅਮਰਨਾਥ ਗੁਫਾ ਦੇ ਦਰਸ਼ਨ ਕਰਨ ਤੋਂ ਬਾਅਦ ਇੱਥੇ ਤੁਸੀਂ ਆ ਕੇ ਜਿਹੜੇ ਆਪਣੇ ਬੂਟ ਲੈ ਸਕਦੇ ਹੋ ਹਨਾ। ਤੇ ਚਲੋ ਹੁਣ ਆਪਾਂ ਇੱਥੋਂ ਜਿਹੜੇ ਬੂਟ ਕੱਢਦੇ ਹਾਂ ਤੇ ਇਹਨਾਂ ਨੂੰ ਫੜਾ ਕੇ ਜਾਂਦੇ ਹਾਂ। ਤੇ ਆਪਾਂ ਜਿਹੜੇ ਲਿਫਾਫੇ 'ਚ ਪਾ ਕੇ ਜਿਹੜੇ ਇਹਨਾਂ ਨੂੰ ਬੂਟ ਫੜਾਤੇ, ਤੇ ਹੁਣ ਆਪਾਂ ਜਿਹੜਾ ਅਮਰਨਾਥ ਗੁਫਾ ਦੇ ਦਰਸ਼ਨ ਕਰਨ ਦੇ ਲਈ ਚੱਲਦੇ ਹਾਂ। ਤੇ ਆਹ ਸਾਰੇ ਲੋਕ ਜਿਹੜੇ ਜਾ ਰਹੇ ਨੇ ਹਨਾ ਗੁਫਾ ਦੇ ਦਰਸ਼ਨ ਕਰਨ ਦੇ ਲਈ। ਤੇ ਰਸਤੇ ਦੇ ਵਿੱਚ ਐਵੇਂ ਦੇ ਮੰਦਿਰ ਬਣੇ ਹੋਏ ਨੇ ਹਨਾ। ਤੇ ਆਹ ਸਾਹਮਣੇ ਦੇਖੋ ਜਿਹੜਾ ਮੰਦਿਰ ਬਣਿਆ ਹੋਇਆ ਹਨਾ, ਤੇ ਇੱਥੇ ਜਿਹੜਾ ਟਿੱਕਾ ਵੀ ਲਾਉਂਦੇ ਨੇ ਆ ਸਾਹਮਣੇ। ਤੇ ਹੁਣ ਆਪਾਂ ਚੱਲਦੇ ਹਾਂ ਉੱਪਰ ਦੀ ਵੱਲ ਤੇ ਤੁਹਾਨੂੰ ਜਿਹੜਾ ਅਮਰਨਾਥ ਗੁਫਾ ਦੇ ਦਰਸ਼ਨ ਕਰਵਾਉਂਦੇ ਹਾਂ।
ਤੇ ਬਿਲਕੁਲ ਯਾਰ ਉਵੇਂ ਦਾ ਹੀ ਦ੍ਰਿਸ਼ ਬਣਾਇਆ ਹੋਇਆ ਨਾ, ਜਿਵੇਂ ਬਿਲਕੁਲ ਓਰੀਜਨਲ ਹੁੰਦੀ ਆ ਅਮਰਨਾਥ ਯਾਤਰਾ ਜਿਹੜੇ ਆਪਾਂ ਕਰਨ ਜਾਂਦੇ ਹਾਂ, ਤੇ ਉਵੇਂ ਦਾ ਹੀ ਸਾਰਾ ਦ੍ਰਿਸ਼ ਜਿਹੜਾ ਬਣਾਇਆ ਹੋਇਆ। ਤੇ ਆਹ ਸਾਰੇ ਲੋਕ ਦਰਸ਼ਨ ਕਰਨ ਦੇ ਲਈ ਪਹੁੰਚੇ ਹੋਏ ਨੇ ਮੇਲੇ ਦੇ ਵਿੱਚ। ਤੇ ਸਾਹਮਣੇ ਹੈ ਨਾ ਅੱਗੇ ਐਵੇਂ ਦੀਆਂ ਜਿਹੜੀਆਂ ਮੂਰਤੀਆਂ ਸਜਾਈਆਂ ਹੋਈਆਂ ਨੇ, ਤੇ ਉਵੇਂ ਬਿਲਕੁਲ ਪਹਾੜਾਂ ਦਾ ਜਿਹੜਾ ਦ੍ਰਿਸ਼ ਬਣਾਇਆ ਹੋਇਆ। ਤੇ ਆਹ ਸਾਹਮਣੇ ਲਿਖਿਆ ਵੀ ਹੋਇਆ ਅਮਰਨਾਥ ਯਾਤਰਾ ਜੈ ਮਹਾਕਾਲ। ਤੇ ਅੱਗੇ ਜਿਹੜੇ ਜਦੋਂ ਆਪਾਂ ਇੱਕ ਪੌੜੀ ਪੂਰੀ ਕਰਦੇ ਹਾਂ ਤਾਂ ਅੱਗੇ ਫੇਰ ਜਿਹੜੀਆਂ ਐਵੇਂ ਦੀਆਂ ਮੂਰਤਾਂ ਸਜਾਈਆਂ ਹੋਈਆਂ ਨੇ ਹਨਾ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਮੂਰਤਾਂ ਹਨਾ। ਤੇ ਐਵੇਂ ਜਿਹੜਾ ਇਹ ਕਾਫੀ ਉੱਚੀ ਜਿਹੜੀ ਅਮਰਨਾਥ ਗੁਫਾ ਬਣੀ ਹੋਈ ਹੈ। ਇੱਥੋਂ ਆਪਾਂ ਜਿਹੜਾ ਉੱਪਰ ਤੋਂ ਤੁਹਾਨੂੰ ਸਾਰੇ ਮੇਲੇ ਦਾ ਦ੍ਰਿਸ਼ ਦਿਖਾਉਂਦੇ ਹਾਂ। ਦੇਖੋ ਚੰਡੋਲਾਂ ਕਿੰਨੀਆਂ ਲਾਈਟ ਦੇ ਨਾਲ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ, ਤੇ ਸਾਰਾ ਜਿਹੜਾ ਮੇਲਾ ਪੂਰਾ ਲਾਈਟ ਦੇ ਨਾਲ ਬਹੁਤ ਸੋਹਣਾ ਲੱਗ ਰਿਹਾ। ਲਾਈਟਾਂ ਦੇ ਵਿੱਚ ਸ਼ਿੰਗਾਰ ਬਹੁਤ ਸੋਹਣਾ ਲੱਗ ਰਿਹਾ ਮੇਲੇ ਦਾ ਨਾ। ਹਰ ਤਰ੍ਹਾਂ ਦਾ ਝੂਲਾ ਜਿਹੜਾ ਉਹ ਸ਼ਿੰਗਾਰਿਆ ਹੋਇਆ ਜਾਣੀ ਕਿ ਲਾਈਟਾਂ ਦੇ ਨਾਲ। ਆਹ ਦੇਖੋ ਚੰਡੋਲ ਕਿੰਨੀ ਸੋਹਣੀ ਲੱਗ ਰਹੀ ਹੈ ਨਾ ਲਾਈਟਾਂ ਦੇ ਨਾਲ।
ਤੇ ਆਪਾਂ ਬਿਲਕੁਲ ਜਿਹੜਾ ਮੰਦਿਰ ਦੇ ਹਨਾ ਸਾਹਮਣੇ ਆ ਪਹੁੰਚੇ ਆ। ਤੇ ਆਹ ਦੇਖੋ ਉਵੇਂ ਦਾ ਹੀ ਹੈ ਨਾ ਜਿਵੇਂ ਅਮਰਨਾਥ ਮੰਦਿਰ ਬਣਿਆ ਹੋਇਆ। ਅੱਛਾ ਅੱਛਾ, ਅਮਰਨਾਥ ਗੁਫਾ, ਠੀਕ ਹੈ। ਅੱਛਾ ਅੱਛਾ, ਤੇ ਇਹ ਬਣੀ ਹੋਈ ਹੈ ਜੀ ਅਮਰਨਾਥ ਗੁਫਾ ਹਨਾ, ਬਿਲਕੁਲ ਉਵੇਂ ਦਾ ਹੀ ਹੈ ਨਾ, ਬਿਲਕੁਲ ਬਣਾਈ ਗਈ ਆ। ਦੇਖਦੇ ਰਹੋ ਤੁਸੀਂ ਵੀਡੀਓ ਦੇ ਵਿੱਚ, ਤੁਹਾਨੂੰ ਜਿਹੜਾ ਪੂਰਾ ਅੱਜ ਆਪਾਂ ਅਮਰਨਾਥ ਮੰਦਿਰ ਦਾ ਉਵੇਂ ਦਾ ਹੀ ਹੈ ਨਾ ਜਿਵੇਂ ਗੁਫਾ ਬਣੀ ਹੋਈ ਆ, ਉਵੇਂ ਹੀ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਹਨਾ। ਤੇ ਜਿਵੇਂ ਲੋਕ ਬਿਲਕੁਲ ਅਮਰਨਾਥ ਯਾਤਰਾ ਤੇ ਜਾਂਦੇ ਨੇ ਨਾ ਤੇ ਦਰਸ਼ਨ ਕਰਕੇ ਜਾਂਦੇ ਨੇ, ਬਿਲਕੁਲ ਉਵੇਂ ਦਾ ਹੀ ਜਿਹੜਾ ਇੱਥੇ ਅਮਰਨਾਥ ਗੁਫਾ ਬਣੀ ਹੋਈ ਆ ਨਾ, ਤੁਸੀਂ ਦੇਖ ਰਹੇ ਹੋ ਬਿਲਕੁਲ ਉਵੇਂ ਦਾ ਹੀ ਆ ਸਾਰਾ ਹਨਾ। ਤੇ ਇੱਥੋਂ ਜਿਹੜਾ ਮੇਲਾ ਐਵੇਂ ਦਾ ਲੱਗਦਾ ਨਾ, ਸਾਹਮਣੇ ਤੁਸੀਂ ਦੇਖ ਰਹੇ ਹੋ ਪੂਰਾ ਲਾਈਟਾਂ ਦੇ ਨਾਲ ਸਜਾਇਆ ਹੋਇਆ ਤੇ ਬਹੁਤ ਸੋਹਣਾ ਦ੍ਰਿਸ਼ ਆ ਰਿਹਾ ਨਾ। ਤੇ ਹੁਣ ਆਪਾਂ ਜਿਹੜਾ ਐਗਜ਼ਿਟ ਦੀ ਵੱਲ ਜਾ ਰਹੇ ਆ ਨਾ, ਤੇ ਇੱਥੋਂ ਆਪਾਂ ਬਾਹਰ ਜਾਵਾਂਗੇ ਹਨਾ। ਤੇ ਬਿਲਕੁਲ ਜਿਹੜਾ ਭੀੜਾ ਜਿਹਾ ਰਸਤਾ ਬਣਾਇਆ ਹੋਇਆ ਨਾ।
ਤੇ ਆਪਾਂ ਜਿਹੜਾ ਅਮਰਨਾਥ ਗੁਫਾ ਦੇ ਦਰਸ਼ਨ ਕਰਕੇ ਵਾਪਸ ਆ ਚੁੱਕੇ ਹਾਂ। ਤੇ ਇੱਥੇ ਜਿਹੜੇ ਜੋੜਾ ਘਰ ਬਣਿਆ ਹੋਇਆ, ਇੱਥੋਂ ਆਪਣੇ ਆਪਾਂ ਜੁੱਤੇ ਲੈਂਦੇ ਹਾਂ ਨਾ, ਬੂਟ। ਤੇ ਆਹ ਜਿਹੜਾ ਆਪਣਾ ਲਿਫਾਫਾ ਇੱਥੇ ਪਿਆ ਤੇ ਇਹਨਾਂ ਤੋਂ ਲੈਂਦੇ ਹਾਂ। ਤੇ ਹੁਣ ਆਪਾਂ ਆਪਣੇ ਬੂਟ ਪਾਉਂਦੇ ਹਾਂ। ਤੇ ਆਪਾਂ ਬਿਲਕੁਲ ਐਗਜ਼ਿਟ ਗੇਟ ਦੇ ਲਾਸਟ ਤੇ ਆ ਗਏ ਨਾ, ਜਿੱਥੋਂ ਆਪਾਂ ਨੇ ਐਂਟਰੀ ਕਰੀ ਤੀ ਉੱਥੇ ਪਹੁੰਚ ਚੁੱਕੇ ਹਾਂ। ਤੇ ਹੁਣ ਆਪਾਂ ਇੱਥੋਂ ਬੂਟ ਪਾਉਂਦੇ ਹਾਂ ਤੇ ਚੱਲਦੇ ਹਾਂ ਆਪਾਂ ਫਿਰ ਅੱਗੇ। ਆਪਾਂ ਤੁਹਾਨੂੰ ਇੱਕ ਵਾਰ ਫਿਰ ਤੋਂ ਜਿਹੜੇ ਅਮਰਨਾਥ ਗੁਫਾ ਦੇ ਦਰਸ਼ਨ ਕਰਵਾ ਦਿੰਦੇ ਹਾਂ ਹੇਠਾਂ ਤੋਂ। ਤੇ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ ਨਾ ਅਮਰਨਾਥ ਗੁਫਾ ਜਿਹੜੀ ਬਣੀ ਹੋਈ ਆ।